ਫਿਲੌਰ ਗੁਰਾਇਆ ਦੇ ਪਿੰਡ ਘੁੜਕਾ ਵਿੱਚ ਹਰ ਸਾਲ ਦੀ ਤਰ੍ਹਾਂ ਐਨ ਆਰ I ਪਰਿਵਾਰ ਦੇ ਸਹਿਯੋਗ ਨਾਲ ਕੁੜੀਆਂ ਦੀ ਲੋਹੜੀ ਮਨਾਈ ਜਾਂਦੀ ਹੈ। ਜਲੰਧਰ ਤੋਂ ਲੋਕ ਸਭਾ ਮੈਂਬਰ ਚੌਧਰੀ ਸੰਤੋਖ ਸਿੰਘ, ਵਿਧਾਇਕ ਸੁਸ਼ੀਲ ਕੁਮਾਰ ਰਿੰਕੂ, ਸਾਬਕਾ ਮੰਤਰੀ ਸਰਵਣ ਸਿੰਘ ਫਿਲੌਰ, ਰਜਿੰਦਰ ਬੇਰੀ ਅਤੇ ਬਲਵਿੰਦਰ ਸਿੰਘ ਧਾਰੀਵਾਲ ਨੇ ਅੱਜ ਲੋਕਾਂ ਨੂੰ ਕੁੜੀਆਂ ਬਚਾਉਣ ਲਈ ਅੱਗੇ ਆ ਕੇ ਮਹੱਤਵਪੂਰਨ ਭੂਮਿਕਾ ਨਿਭਾਈ, ਤਾਂ ਜੋ ਦੇਸ਼ ਦੇ ਸਮਾਜਿਕ ਆਰਥਿਕ ਵਿਕਾਸ ਵਿੱਚ ਬਰਾਬਰ ਦੀਆਂ ਹਿੱਸੇਦਾਰ ਬਣ ਸਕਣ। N G O World Wide Scope Welfare Society ਵੱਲੋਂ ਘੁੜਕਾ ਵਿੱਚ ਕੁੜੀਆਂ ਦੀ ਲੋਹੜੀ ਮਨਾਈ। ਲੋਕ ਸਭਾ ਮੈਂਬਰ ਅਤੇ ਵਿਧਾਇਕਾਂ ਨੇ ਕਿਹਾ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਸਰਕਾਰੀ ਨੌਕਰੀਆਂ ਦੇ ਨਾਲ-ਨਾਲ ਪੰਚਾਇਤਾਂ ਅਤੇ ਸ਼ਹਿਰੀ ਸਥਾਨਕ ਸਰਕਾਰਾਂ ਵਿੱਚ ਔਰਤਾਂ ਲਈ ਸੀਟਾਂ ਰਾਖਵੀਆਂ ਕਰਨਾ ਕੈਪਟਨ ਅਮਰਿੰਦਰ ਦੀ ਨਿਵੇਕਲੀ ਅਤੇ ਪਹਿਲੀ ਕਦਮੀ ਹੈ। ਉਹਨਾਂ ਨੇ ਕਿਹਾ, ਧੀਆਂ ਦੀ ਲੋਹੜੀ ਇੱਕ ਸ਼ਲਾਘਾਯੋਗ ਉਪਰਾਲਾ ਹੈ। ਸਾਡੇ ਗੁਰੂਆਂ ਨੇ ਵੀ ਸਾਨੂੰ ਔਰਤਾਂ ਦਾ ਸਨਮਾਨ ਕਰਨ ਦਾ ਸੰਦੇਸ਼ ਦਿੱਤਾ ਹੈ। ਲੜਕੀਆਂ ਸਿੱਖਿਆ ਵਿੱਚ ਹੋਣ ਜਾਂ ਖੇਡਾਂ ਵਿੱਚ, ਉੱਥੇ ਵੀ ਉਹ ਮੋਹਰੀ ਹਨ। ਸਭਾ ਮੈਂਬਰ ਅਤੇ ਵਿਧਾਇਕਾਂ ਨੇ ਕੁੜੀਆਂ ਦੀਆਂ ਮਾਵਾਂ ਨੂੰ ਮਠਿਆਈਆਂ ਤੇ ਤੋਹਫੇ ਵੰਡੇ। ਇਸ ਮੌਕੇ ਤੇ ਡੀਐਸਪੀ ਸਰਬਜੀਤ ਰਾਏ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਬਾਨੀ ਚੁਟਕੀ ਤੇ ਕੰਮ ਆ ਸਾਰੇ, ਜਦੋਂ ਮਰਜ਼ੀ ਹੰਕਾਰ ਤਾਂ ਰਾਵਣ ਦਾ ਨਹੀਂ ਰਿਹਾ, ਇਹ ਚੀਜ਼ਾਂ ਕੀ ਹੈ। ਸੋ ਇੰਨੀ ਹਾਜ਼ਰੀ ਮੇਰੀ ਕਬੂਲ ਕਰਿਓ। ਹੱਸਾਂਗੇ, ਜ਼ਰੂਰ ਹੱਸਾਂਗੇ। ਆ ਜੰਗ ਜਿੱਤ ਜਾਈਏ, ਅਗਲੇ ਸਾਲ ਜਿੰਨੀ ਕਮੇਡੀ ਕਹੂੰਗਾ ਉਨੀ।
ਆ ਬਾਪੂ ਤੇਰਾ ਬੰਨਦਾ ਏ ਸ਼ਮਲਾ। ਬਾਕੀ ਗੱਲ ਹੈ ਬਈ, ਮੈਂ ਇੰਨੀ ਕੁ ਹਾਜ਼ਰੀ ਕਬੂਲ ਕਰਿਓ।
ਆ ਘੁੜਕਾ ਪਿੰਡ ਦੇ ਵਿੱਚ, ਘੁੜਕਾ ਜ਼ਿਲ੍ਹਾ ਜਲੰਧਰ ਦੇ ਵਿੱਚ ਲੋਹੜੀ ਦਾ ਤਿਉਹਾਰ, ਲੋਹੜੀ ਦਾ ਪ੍ਰੋਗਰਾਮ ਬਹੁਤ ਸਾਲਾਂ ਤੋਂ ਮਨਾਇਆ ਜਾਂਦਾ, ਜਿਹਦੇ ਵਿੱਚ ਇੱਥੇ ਬਾੜਾ ਪਰਿਵਾਰ, ਪਿੰਦੂ ਜੋਹਲ ਪਰਿਵਾਰ, ਸਭ ਨਗਰ ਨਿਵਾਸੀ, ਸਾਰੀ ਟੀਮ ਜਿਹੜੀ ਹੈ ਰਲ ਮਿਲ ਕੇ ਬਹੁਤ ਵਧੀਆ ਉਪਰਾਲਾ ਕਰਦੀ ਹੈ, ਜਿਹਦੇ ਵਿੱਚ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਹੁੰਦੀਆਂ, ਗਰੀਬ ਬੱਚਿਆਂ ਦੀਆਂ ਸ਼ਾਦੀਆਂ ਹੁੰਦੀਆਂ ਤੇ ਬਹੁਤ ਸਾਰੇ ਬੱਚਿਆਂ ਦੀਆਂ ਧੀਆਂ ਦੀ ਖਾਸ ਕਰਕੇ ਲੋਹੜੀ ਪਾਈ ਜਾਂਦੀ ਆ। ਇਹ ਬਹੁਤ ਵਧੀਆ ਕੌਜ਼ ਹੈ, ਬਹੁਤ ਵਧੀਆ ਉਪਰਾਲਾ ਆ, ਬਹੁਤ ਵਧੀਆ ਉੱਦਮ ਆ ਤੇ ਮੈਂ ਸਾਰੀ ਟੀਮ ਨੂੰ, ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਮਾਲਕ ਅੱਗੇ ਦੁਆ ਕਰਦਾ ਕਿ ਇਸ ਸਾਰੀ ਟੀਮ ਨੂੰ ਪ੍ਰਮਾਤਮਾ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਤਾਂ ਕਿ ਅੱਗੇ ਤੋਂ ਇਹ ਹੋਰ ਵੱਡੇ ਤਰੀਕੇ ਨਾਲ, ਵੱਡੇ ਤੌਰ ਤੇ ਸਮਾਜ ਸੇਵਾ ਕਰ ਸਕਣ। ਤੇ ਜਿੰਨੀਆਂ ਧੀਆਂ ਨੇ ਅੱਜ ਧੀਆਂ ਦੀ ਲੋਹੜੀ ਪਈ ਆ, ਸਾਰੀਆਂ ਧੀਆਂ ਨੂੰ ਮੈਂ ਆਲ ਦਾ ਬੈਸਟ ਕਹਿੰਦਾ ਔਰ ਉਹਨਾਂ ਦੇ ਫਿਊਚਰ ਲਈ ਮੈਂ ਕਾਮਨਾ ਕਰਦਾ ਕਿ ਇਹ ਸਾਡੀਆਂ ਧੀਆਂ ਵੱਡੀਆਂ ਹੋ ਕੇ ਆਪਣੇ ਪਰਿਵਾਰ ਦਾ, ਆਪਣੇ ਪੰਜਾਬ ਦਾ, ਹਿੰਦੁਸਤਾਨ ਦਾ ਨਾਂ ਰੋਸ਼ਨ ਕਰਨ। ਤੇ ਸਾਰੇ ਬੱਚਿਆਂ ਨੂੰ, ਸਾਰੇ ਪੇਰੈਂਟਸ ਨੂੰ ਬਹੁਤ ਬਹੁਤ ਵਧਾਈ, ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਪਿੰਦੂ ਜੌਲ, ਬਾੜਾ ਪਰਿਵਾਰ, ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ। ਰੱਬ ਰਾਖਾ। ਇਸੇ ਤਰ੍ਹਾਂ ਹੀ ਇਹ ਮੇਲੇ ਜਿਹੜੇ ਲੋਹੜੀ ਦਾ ਆ, ਇਹ ਲੋਹੜੀ ਧੀਆਂ ਦੀ ਲੋਹੜੀ ਰਹਿੰਦੀ ਹੈ ਦੁਨੀਆ ਤੱਕ, ਇਹ ਟੀਮ ਉਪਰਾਲਾ ਕਰਦੀ ਰਹੇ, ਲੋਹੜੀਆਂ ਪੈਂਦੀਆਂ ਰਹਿਣ। ਤੇ ਤੁਹਾਡੇ ਸਾਰਿਆਂ ਲਈ ਲੋਹੜੀਆਂ, ਵਿਸਾਖੀਆਂ, ਦੀਵਾਲੀਆਂ, ਨਵੇਂ ਸਾਲ ਤੁਹਾਡੇ ਸਾਰਿਆਂ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਵੀਹ ਵੀਹ ਜਿਹੜਾ ਸਾਡੇ ਵਿਚਕਾਰ ਵਰਾ ਨਹੀਂ ਚੰਗਾ ਰਿਹਾ ਔਰ ਦੋ ਹਜ਼ਾਰ ਇੱਕੀ ਦੀ ਅਗੇ ਆਉਣ ਵਾਲੇ ਸਮੇਂ ਦੀ, ਆਉਣ ਵਾਲੇ ਸਾਲਾਂ ਦੀ ਮੈਂ ਕਾਮਨਾ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਢੇਰ ਸਾਰੀਆਂ ਖੁਸ਼ੀਆਂ ਬਖਸ਼ੇ। ਸਦਾ ਰਾਜੀ ਰਹੋ, ਰੱਬ ਰਾਖਾ ਜੀ।
World wide scope society welfare ਜਿਹੜੀ ਹੈਗੀ ਆ, ਉਹ ਯੂਕੇ ਤੋਂ ਆ ਔਰ ਇਹਦੇ ਸਰਪ੍ਰਸਤ ਸਾਡੇ ਪਿੰਦੂ ਜੌਲ ਜੀ, ਜਿਵੇਂ ਆਪਾਂ ਨੂੰ ਪਤਾ ਹੀ ਹੈਗਾ, ਔਰ ਸਾਡੀ ਸਾਰੀ ਟੀਮ ਇਹਦੇ ਵਿੱਚ ਵਾਰਸ ਬ੍ਰਦਰਜ਼ ਨੇ, ਮੰਗੀ ਮਾਹਲ ਜੀ ਨੇ, ਬੀ ਐਸ ਟਾਈਗਰ ਜੀ ਨੇ, ਅਮਰੀਕ ਸੈਣੀ ਜੀ ਔਰ ਮੈਂ ਆ ਇਹਦੇ ਵਿੱਚ ਖੁਦ। ਇਹਦੇ ਵਿੱਚ ਅਸੀਂ ਪਹਿਲਾਂ ਇੱਕ East and West entertainment company ਬਣਾਈ ਸੀ, ਜਿਹੜੀ ਕਿ ਇੱਕ ਸੱਭਿਆਚਾਰਕ ਪ੍ਰੋਗਰਾਮ ਕਰਦੀ ਸੀ। ਉਸ ਤੋਂ ਹਟ ਕੇ ਅਸੀਂ ਸਾਰਿਆਂ ਨੇ ਸੋਚਿਆ ਕਿ ਸਮਾਜਿਕ ਕੰਮਾਂ ਵਾਸਤੇ ਇੱਕ ਵੱਖਰੀ ਸੁਸਾਇਟੀ ਜਿਹੜੀ ਆ ਬਣਾਈ ਜਾਵੇ, ਜਿਹਦੇ ਤਹਿਤ ਅਸੀਂ world wide scope welfare society ਬਣਾਈ। ਉਹਦੇ ਸਰਪ੍ਰਸਤ ਸਾਡੇ ਪਿੰਦੂ ਜੌਲ ਜੀ ਸੀ ਨੇ। ਉਹਨਾਂ ਦੇ ਫਾਦਰ ਜਿਹੜੇ ਸੀਗੇ ਸਰਦਾਰ ਗੁਰਮੁਖ ਸਿੰਘ ਜੌਲ, ਜਿਹੜੇ ਸਵਰਗਵਾਸੀ ਨੇ, ਉਹ ਪਹਿਲਾਂ ਇੱਥੇ ਦੇ ਬਹੁਤ ਚਿਰ ਸਰਪੰਚ ਰਹੇ ਘੁੜਕਾ ਦੇ। ਔਰ ਇਹ ਸੁਸਾਇਟੀ ਜਿਹੜੀ ਹੈਗੀ ਹੈ, ਉਹ ਜਿਵੇਂ ਕਿ ਪਤਾ ਹੈ ਕਿ ਸਮਾਜਿਕ ਕੰਮ ਕਰਦੀ ਹੈ। ਉਹਦੇ ਵਿੱਚ ਹੁਣ ਤੱਕ ਅਸੀਂ ਪੰਜ ਹਜ਼ਾਰ ਬੱਚਿਆਂ ਦੀ ਲੋਹੜੀ ਪਾ ਚੁੱਕੇ ਹਾਂ ਔਰ ਸੈਂਤੀ ਬੱਚੀਆਂ ਜਿਹੜੀਆਂ ਜ਼ਰੂਰਤਮੰਦ ਨੇ, ਉਹਨਾਂ ਦੇ ਅਸੀਂ ਵਿਆਹ ਕੀਤੇ ਹੈਗੇ। ਕੱਲ੍ਹ ਵੀ ਅਸੀਂ ਦੋ ਬੱਚਿਆਂ ਦੀ ਜਿਹੜੀ ਵਿਆਹ ਸੀਗੇ, ਉਹ ਕੀਤੇ ਹੈਗੇ ਆ। ਅਸੀਂ ਕੋਸ਼ਿਸ਼ ਕਰਾਂਗੇ ਹਰੇਕ ਸਾਲ ਵਧੀਆ ਤੋਂ ਵਧੀਆ ਜਿਹੜਾ ਹੈਗਾ ਉਹ ਸਮਾਜਿਕ ਕੰਮ ਕਰ ਸਕੀਏ। ਸੁਸਾਇਟੀ ਦਾ ਇਹੀ ਮੇਨ ਮੰਤਵ ਹੈਗਾ ਸਮਾਜਿਕ ਕੰਮਾਂ ਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਅੱਜ ਬਹੁਤ ਸਾਰੇ ਕਲਾਕਾਰ ਵੀਰ ਜਿਹੜੇ ਉਹ ਵੀ ਇੱਥੇ ਆਏ ਸੀਗੇ ਲੋਹੜੀ ਦੇ ਪ੍ਰੋਗਰਾਮ ਵਾਸਤੇ। ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਜਿਹੜੇ ਆ, ਉਹ ਵੀ ਇੱਥੇ ਆਏ ਸੀਗੇ। ਉਹਨਾਂ ਨੇ ਵੀ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈਗਾ। ਪ੍ਰੈਸ ਦੇ ਵੀਰਾਂ ਦਾ ਬਹੁਤ ਸਤਿਕਾਰ ਆ, ਮਾਣ ਆ, ਉਹਨਾਂ ਉਹ ਵੀ ਆਏ, ਉਹਨਾਂ ਨੇ ਵੀ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਹੈਗਾ। ਸਾਰਾ ਇਹ ਸਮਾਜਿਕ ਕੰਮ ਸੀਗਾ। ਵਰਲਡ ਵਾਈਡ ਸਕੋਪ ਸੰਸਥਾ ਦੇ ਪਿੰਦੂ ਜੌਲ ਜੀ, ਬਾੜਾ ਪਰਿਵਾਰ, ਸੋਤਾ ਪਰਿਵਾਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.